ਜੇ ਕੋਈ ਬਾਹਰ ਬੈਠਾ ਆਪਦੀਆਂ ਸੜਕਾਂ ਪਛਾਣ ਲਓ ਪਿੰਡਾਂ ਦੀਆਂ। ਅਸੀਂ ਜਾਣਾ ਪੱਖੋਵਾਲ ਤੋਂ ਟੂਸੇ, ਟੂਸਿਆਂ ਨਹੀਂ, ਪਹਿਲਾਂ ਅਸੀਂ ਪੱਖੋਵਾਲ ਤੋਂ ਲੀਲਾਂ, ਲੀਲਾਂ ਤੋਂ ਟੂਸੇ, ਟੂਸੇ ਵਾਲ, ਟੂਸੇ ਤੋਂ ਰਤੋਵਾਲ, ਫੇਰ ਸੁਧਾਰ ਹੋ ਕੇ ਜਾਣਾ ਸੀ ਮੁੱਲਾਂਪੁਰ ਨੂੰ। ਅਸੀਂ ਗਲਤ ਪੈ ਗਏ। ਫਿਰ ਉਹ ਸਾਹਮਣੇ ਮੋਟਰਸਾਈਕਲ ਤੇ ਆਂਟੀ ਜਾਂਦੇ ਨੇ, ਉਹ ਕਹਿੰਦੇ ਤੁਸੀਂ ਸਾਡੇ ਨਾਲ ਹੀ ਆ ਜਾਓ, ਅਸੀਂ ਰਤੋਵਾਲ ਤੋਂ ਤੁਹਾਨੂੰ ਸੁਧਾਰ ਨੂੰ ਪਾ ਦਾਂਗੇ। ਫਿਰ ਤਾਂ ਉਹਨਾਂ ਦੇ ਹੁਣ ਅਸੀਂ ਮਗਰ ਮਗਰ ਜਾ ਰਹੇ ਹਾਂ।
ਇਹ 'ਚ ਵੀ ਪਾਣੀ ਘੱਟ ਹੀ ਓਏ।
ਇਹ ਆ ਸੁਧਾਰ ਵਾਲੀ ਨਹਿਰ। ਸੁਧਾਰ ਆ ਗਈ ਸੀ ਅਸੀਂ। ਆਹ ਦੇਖੋ ਪੁਲ ਬਣਾਤਾ ਵਧੀਆ ਇਹ ਤਾਂ। ਪਹਿਲਾਂ ਇੱਥੇ ਵੀ ਸਿੰਗਲ ਜਿਹਾ ਹੀ ਟੁੱਟਿਆ ਜਿਹਾ ਹੀ ਪੁਲ ਹੁੰਦਾ ਸੀਗਾ, ਤੇ ਹੁਣ ਵਧੀਆ ਬਣਾਤਾ ਇੱਥੇ ਸੁਧਾਰ ਵੀ। ਸਾਰਾ ਆਹ ਸੁਧਾਰ ਬਾਜ਼ਾਰ ਹੀ ਆ। ਸੁਧਾਰ ਕਾਲਜ ਵੀ ਆ ਇੱਥੇ, ਬਹੁਤ ਮਸ਼ਹੂਰ ਹੁੰਦਾ ਸੀ ਕਾਲਜ ਵੀ। ਉਹ ਅੱਗੇ ਜਾ ਕੇ ਆ ਸੁਧਾਰ ਕਾਲਜ, ਯਾਨੀ ਕਿ ਇੱਥੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਮਸ਼ਹੂਰ ਕਾਲਜ ਸੀਗਾ ਸੁਧਾਰ ਕਾਲਜ। ਜਿਹੜੇ ਮੁੰਡੇ ਭਾਈ ਜਾਂ ਕੁੜੀਆਂ ਦੇਖਦੀਆਂ ਨੇ, ਬਹੁਤ ਜਾਣੇ ਪੜ੍ਹੇ ਹੋਣਗੇ ਇੱਧਰ ਏਰੀਏ ਦੇ। ਜੇ ਕੋਈ ਕਿਤੇ ਬਾਹਰ ਬੈਠੇ ਦੇਖਦੇ ਆ, ਪੱਕਾ ਕੋਈ ਨਾ ਕੋਈ ਸੁਧਾਰ ਕਾਲਜ ਤਾਂ ਪੜ੍ਹਿਆ ਹੀ ਹੋਣਾ। ਅੱਗੇ ਜਾ ਕੇ ਕਾਲਜ ਵੀ ਦਿਖਾ ਦਿੰਦਾ। ਆ ਰਿਹਾ ਹਵਾ, ਆਹ ਕਾਲਜ ਹੀ ਆ ਸੁਧਾਰ ਕਾਲਜ। ਆਹ ਦੇਖੋ, ਆਹ ਸਾਰਾ ਕਾਲਜ ਹੀ ਆ। ਬਹੁਤ ਵੱਡਾ ਕਾਲਜ ਹੈ ਵੀ, ਮਗਰ ਤੱਕ ਆ। ਆਹ ਨਵਾਂ ਬਣਨ ਲੱਗ ਗਿਆ। ਆਹ ਦੇਖੋ, ਸਾਰਾ ਕਾਲਜ ਹੀ ਆ। ਆ ਮੁੱਲਾਂਪੁਰ ਮਾਰਕੀਟ ਆ, ਠੀਕ ਆ। ਇੱਥੇ ਬੁਟੀਕ ਆ ਜਿਹੜੇ ਕੁੜੀਆਂ ਦੇ ਸੂਟ ਬਣਾਉਂਦੇ ਨੇ ਆਹ। ਹੁਣ ਇਧਰੋਂ ਤਾਂ ਲੋਕੀ ਸਾਰੇ ਲੁਧਿਆਣੇ ਜਾਂਦੇ ਨੇ, ਇਹ ਦੇਖੋ ਲੁਧਿਆਣਾ ਛੱਡ ਕੇ ਇੱਧਰ ਆਈਆਂ ਨੇ। ਦੂਰੋਂ ਦੂਰੋਂ ਅਗਲੀ ਲੋਕੀ ਲੁਧਿਆਣੇ ਆਉਂਦੇ ਨੇ ਕੱਪੜੇ ਖਰੀਦਣ, ਇਹ ਲੁਧਿਆਣਾ ਛੱਡ ਕੇ ਇੱਥੇ ਆਏ ਨੇ ਮੁੱਲਾਂਪੁਰ 'ਚ ਹੀ। ਮਾਰਕੀਟਾਂ ਹੁਣ ਸਾਰੀਆਂ ਮਾਲ ਦੀ ਬਜਾਏ ਆਈਂ ਬਣਾਉਣ ਲੱਗ ਗਈ। ਆਹ ਦੇਖੋ, ਉਹ ਜਿਹੜੀ ਲੁਧਿਆਣੇ ਸਨ ਸਿਟੀ ਉਹ ਵੀ ਆਈਂ ਬਣੀ ਹੋਈ ਆ ਸਾਰੀ। ਆਹ ਆ ਗਿਆ ਸੀ ਬਾਈ ਮੁੱਲਾਂਪੁਰ। ਦੇਖ ਲਓ ਜਿਹੜਾ ਕੋਈ ਮੁੱਲਾਂਪੁਰ ਦਾ, ਮੁੱਲਾਂਪੁਰ ਪਛਾਣ ਲਓ।
ਇੱਥੇ ਕਾਈ ਰਸ਼ ਆ, ਪਹਿਲਾਂ ਤੋਂ ਹੀ ਇੰਨਾ ਰਸ਼ ਹੁੰਦਾ ਸੀ। ਪੁਲ ਜਿਹਾ ਜਦੋਂ ਪੁਲ ਬਣਦਾ ਸੀ ਉਦੋਂ ਤਾਂ ਜ਼ਿਆਦਾ ਹੀ ਟ੍ਰੈਫਿਕ ਹੋ ਜਾਂਦਾ ਹੁੰਦਾ ਸੀ, ਕਿਉਂਕਿ ਜਿਹੜੀਆਂ ਰਾਏਕੋਟ ਬਠਿੰਡੇ ਜਾਣ ਵਾਲੀਆਂ ਬੱਸਾਂ ਇੱਧਰ ਦੀ, ਫਿਰ ਬਹੁਤ ਤਕੜਾ ਜਾਮ ਲੱਗਦਾ ਹੁੰਦਾ ਸੀਗਾ। ਤੇ ਇੱਥੇ ਕੁ ਇੱਥੇ ਕੁ ਤਾਂ ਵੀ ਜਾਮ ਲੱਗਦਾ ਹੁੰਦਾ ਕਿਉਂਕਿ ਗੁਰਦੁਆਰਾ ਸਾਹਿਬ ਆ ਇੱਥੇ, ਅੰਦਰ ਵੜ ਕੇ ਤਾਂ ਹੈਗਾ ਖਾਸਾ ਬੜਾ, ਊਂ ਜਾਣੀ ਕਿ ਇੱਥੇ ਕੁ ਜ਼ਿਆਦਾ ਹੀ ਤੰਗ ਜਿਹਾ ਰੋਡ ਆ, ਗੱਡੀਆਂ ਗੁੱਡੀਆਂ ਸਾਰੀਆਂ ਹੀ ਖੜ੍ਹ ਜਾਂਦੀਆਂ ਸੀਗੀਆਂ ਰੋਡ 'ਤੇ ਹੀ ਆ। ਉਹ ਦੇਖੋ, ਉਹਦੇ ਕਰਕੇ ਵੀ ਇੱਥੇ ਬਹੁਤ ਜਾਮ ਲੱਗ ਜਾਂਦਾ। ਭੋਗ ਦਾ, ਵਿਆਹਾਂ ਦੇ ਨੇ ਐਤਕੀ ਚੱਲ ਰਹੇ ਆਨੰਦ ਕਾਰਜ ਹੁੰਦੇ ਹੁੰਦੇ ਨੇ। ਤੇ ਫਿਰ ਮਾਰਕੀਟ ਵੀ ਬਹੁਤ ਬੜੀ ਆ, ਲੋਕੀ ਸਮਾਨ ਸਮੂਨ ਲੈਣ ਆਉਂਦੇ ਨੇ ਆਲੇ ਦੁਆਲੇ ਪਿੰਡਾਂ ਦੇ।
ਠੀਕ ਆ ਕੁੜੀਏ?
ਹਾਂ ਹਾਂ ਠੀਕ ਹੈ ਵਧੀਆ।
ਇਹ ਹੈਗਾ ਵਾ ਜਗਰਾਉਂ ਫਿਰੋਜ਼ਪੁਰ ਰੋਡ, ਲੁਧਿਆਣਾ ਫਿਰੋਜ਼ਪੁਰ ਜਗਰਾਉਂ ਰੋਡ ਆ ਇਹ।
ਚੱਲ
ਤੇ ਅਸੀਂ ਮੁੱਲਾਂਪੁਰ ਤੋਂ ਲੁਧਿਆਣੇ ਨੂੰ ਨਿਕਲ ਗਏ, ਪਰਲੇ ਪਾਸੇ ਚਲੇ ਜਾਂਦਾ ਵਾ ਫਿਰੋਜ਼ਪੁਰ ਨੂੰ, ਮੋਗੇ ਨੂੰ।
ਪਾਤੀ ਆ ਕਹਿੰਦੀ ਫੇਰ ਖੋਲ
ਮੈਂ ਆਪਦੇ ਕੱਪੜੇ ਸਮਾਏ ਨਹੀਂ ਹਜੇ ਤਾਂ, ਘਰ ਦੇ ਮੰਮੀ ਉਹਨਾਂ ਦੇ ਘਰਦਿਆਂ ਦੇ ਸੂਟਾਂ ਦਾ ਹੀ ਕਰਦਾ ਫਿਰਦਾ ਵਾਂ। ਔਰ ਇੱਕ ਕਹਿੰਦਾ ਸੀ ਇਹੋ ਜਿਹਾ ਕੰਮ ਕਰਦੇ ਨੇ ਇਹ, ਕਹਿੰਦਾ ਸੀ ਕੱਲ੍ਹ ਨੂੰ ਗਿਆਰਾਂ ਵਜੇ ਲੈ ਜੀ, ਵੀ ਅੱਜ ਗਿਆਰਾਂ ਵਜੇ ਲੈ ਜਿਓ, ਤੁਹਾਡੀਆਂ ਚੁੰਨੀਆਂ ਤਿਆਰ ਹੋਣਗੀਆਂ ਰੰਗ ਕੀਤੀਆਂ ਹੋਈਆਂ। ਗਿਆਰਾਂ ਦਾ ਛੱਡੋ, ਬਾਰਾਂ ਵੱਜ ਗਏ। ਬਾਰਾਂ ਵਜੇ ਵੀ ਉਹਨੇ ਇੱਕ ਵੀ ਚੁੰਨੀ ਕੀਤੀ ਨਹੀਂ ਸੀਗੀ ਤਿਆਰ। ਤੇ ਹੁਣ ਹੁਣ ਕਹਿੰਦਾ ਵੀਹ ਕੁ ਮਿੰਟ ਖੜ੍ਹ ਜਾਓ ਜੀ, ਤਿੰਨੇ ਹੀ ਕਰ ਦਿੰਨਾ ਮੈਂ। ਇਹੋ ਜਿਹਾ ਕੰਮ ਆ ਯਾਰ ਇਹਨਾਂ ਦਾ, ਦੇਖ ਲਾ, ਇਹੋ ਜਿਹਾ ਕੰਮ ਆ, ਦੇਖ ਲਓ ਤੁਸੀਂ ਇਹਨਾਂ ਦਾ ਵੀ ਜੋ ਟਾਈਮ ਦਿੱਤਾ ਤੁਸੀਂ ਉਹ ਟਾਈਮ ਤੇ ਕਰ ਦਿਓ। ਚਲੋ ਜੇ ਉਹ ਟਾਈਮ ਤੇ ਵੀ ਨਹੀਂ ਕਰ ਸਕਦੇ, ਘੰਟਾ ਡੇਢ ਘੰਟਾ ਲੇਟ ਹੋ ਗਿਆ ਉੱਪਰ ਦੀ, ਫੇਰ ਵੀ ਕਰ ਦਿਓ। ਨਾ ਜੀ ਨਾ, ਚਲੋ ਬਾਰਾਂ ਸਵਾ ਬਾਰਾਂ ਹੋਣ ਵਾਲੇ ਆ, ਹੁਣ ਹਜੇ ਸ਼ੁਰੂ ਕੀਤਾ, ਕਹਿੰਦਾ ਵੀਹ ਕੁ ਮਿੰਟ ਖੜ੍ਹ ਜਾਓ, ਕਰ ਦਿੰਨਾ ਤਿੰਨੇ ਹੀ। ਚਲੋ ਕਰ ਕਹਿ ਵੀ ਕੀ ਸਕਦੇ ਆ, ਕਰ ਵੀ ਕੀ ਸਕਦੇ ਆ। ਮੈਂ ਕਿਹਾ ਕਰ ਦੇ। ਜਾਣੀ ਕਿ ਗਾਹਾਂ ਵਾਲਾ ਜੋ ਬਾਈ ਬੰਦੇ ਨੇ ਸੈਟਿੰਗ ਕੀਤੀ ਹੁੰਦੀ ਆ ਨਾ ਵੀ ਇੰਨੇ ਕੁ ਟਾਈਮ ਤੇ ਆਹ ਕਰ ਲਾਂਗੇ, ਇੰਨੇ ਟਾਈਮ ਤੇ ਉਹ ਕਰ ਲਾਂਗੇ, ਉਹ ਸਾਰੀ ਹੀ ਇਹ ਹਿਲਾਈ ਜਿਹੀ ਦਿੰਦੇ ਨੇ ਬੰਦੇ ਦੀ ਸੈਟਿੰਗ ਕੀਤੀ ਹੋਈ। ਤਾਂ ਕਰਕੇ ਹੁਣ ਇਹਦੇ ਖੜਾ ਇਹਦੇ ਦਰ ਤੇ ਵੀ ਛੇਤੀ ਛੇਤੀ ਕਰ ਦੇਵੇ ਯਾਰ। ਜਿਹੜੇ ਟਾਈਮ ਮਰਜ਼ੀ ਆ ਜਾਓ, ਪੁਲਾਂ ਦੇ ਪੁਲ ਵੀ ਬਣ ਗਏ ਲੁਧਿਆਣੇ ਦੇ ਵਿੱਚ, ਤੇ ਟ੍ਰੈਫਿਕ ਦੇਖ ਲਓ ਉਵੇਂ ਹੀ ਰਹਿੰਦੀ ਆ। ਹਜੇ ਪਤਾ ਨਹੀਂ ਕੀ ਗੱਲ, ਜਦੋਂ ਆਹ ਪੁਲ ਨਹੀਂ ਬਣੇ ਹੁੰਦੇ ਸੀਗੇ ਨਾ, ਐ ਸੜਕ ਜਿਹੀ ਹੁੰਦੀ ਸੀ, ਉਦੋਂ ਹਜੇ ਇੰਨੀ ਟ੍ਰੈਫਿਕ ਨਹੀਂ ਲੱਗਦੀ ਹੁੰਦੀ ਸੀ। ਆ ਜਦੋਂ ਹੁਣ ਆਹ ਪੁਲ ਬਣ ਗਏ, ਹੁਣ ਜ਼ਿਆਦਾ ਲੱਗਦੀ ਆ ਟ੍ਰੈਫਿਕ। ਉਹੀ ਆਬਾਦੀ ਵੀ ਵੱਧ ਗਈ, ਲੋਕਾਂ ਕੋਲੇ ਗੱਡੀਆਂ ਵੀ ਵੱਧ ਗਈਆਂ। ਇੱਕ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਤਾਂ ਗੱਡੀਆਂ ਖੜੀਆਂ ਨੇ, ਤਾਂ ਹੀ ਟ੍ਰੈਫਿਕ ਵਧੀ ਜਾਂਦਾ ਵਾ।
ਆਹ ਦੇਖ ਲਓ ਕਿੰਨਾ ਜਾਮ ਲੱਗਿਆ ਹੋਇਆ। ਸਾਰੇ ਪਾਸੇ ਪਾਸੇ ਦੇ ਧੂਣੀ ਲਾਉਂਦੇ ਹੁੰਦੇ ਨੇ। ਸਾਡੇ ਪਿੰਡ ਇੱਧਰ ਮਰਗ ਵੀ ਹੋ ਗਈ, ਜਾਣੀ ਕਿ ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਵਾ। ਅਤੇ ਹੁਣ ਚਲੋ ਤਿਲ ਪਾ ਕੇ ਸਾਰੇ ਚਲੇ ਗਏ, ਆਉਂਦੇ ਨੇ ਤਿਲ ਪਾ ਕੇ ਚਲੇ ਜਾਂਦੇ ਨੇ, ਹੈ ਨਾ। ਜਾਣੀ ਕਿ ਉਹ ਕੰਮ ਨਹੀਂ ਹੈ ਜਿਵੇਂ ਪਹਿਲਾਂ ਢੋਲ ਢੂਲ ਲਾ ਲੈਂਦੇ ਹੁੰਦੇ ਸੀਗੇ। ਅਤੇ ਇੱਧਰਲੇ ਪਾਸੇ ਕਈਆਂ ਨੇ ਢੋਲ ਢੂਲ ਵਜਾਏ ਹੋਏ ਨੇ, ਜਿਨ੍ਹਾਂ ਦੇ ਜਿਨ੍ਹਾਂ ਨੂੰ ਪਤਾ ਨਹੀਂ ਹਜੇ, ਨਹੀਂ ਤਾਂ ਤਕਰੀਬਨ ਢੋਲ ਬੰਦ ਹੀ ਨੇ, ਕਿਉਂਕਿ ਜਵਾਨ ਮੁੰਡੇ ਦੀ ਮਰਗ ਮੌਤ ਹੋਈ ਆ ਅੱਜ ਹੀ, ਹੈ ਨਾ। ਅਤੇ ਉਹਦੇ ਕਰਕੇ ਵੀ ਥੋੜ੍ਹਾ ਜਿਹਾ ਫਿਰ ਸਿਆਣੇ ਬੰਦੇ ਦੇਖ ਹੀ ਲੈਂਦੇ ਨੇ ਵੀ ਨਹੀਂ ਚਾਹੀਦਾ ਯਾਰ ਐਂ।
ਕੁਰਸੀਆਂ ਚੱਕ ਕੇ ਲਿਆਓ, ਕੁਰਸੀਆਂ ਲਿਆਓ ਇੱਧਰਲੇ ਪਾਸੇ।
ਲੋਹੜੀ ਦੀਆਂ ਬਾਈ ਸਾਰਿਆਂ ਨੂੰ ਮੁਬਾਰਕਾਂ।
ਆ ਇੱਛਰ ਆ ਦਲਿੱਦਰ ਜਾ।
ਆਹ ਲਓ ਜੀ। ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਠੀਕ ਹੈ ਜੀ, ਇੱਕ ਵਾਰੀ ਕਹੀਦਾ ਹੈ ਜੀ।
ਹੋਰ ਪਾ ਦੇ ਹੌਲੀ ਪੰਜ ਵੇਰਾ ਕਰ ਦੇ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਲੈ ਹੋਰ ਪਾ ਦੇ, ਸਾਰੇ ਪਾ ਦੇਣੇ ਆਪਾਂ ਰੱਖਣੇ। ਦੇਖੋ ਤੂੰ ਪਾ ਦੇ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਸੋਹਣੇ ਆ। ਬਸ ਇੱਕ ਵਾਰ ਚ ਹੀ ਦੇ ਦੋ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਤੁਸੀਂ ਪਾ ਦੇ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਿਖਦੀ ਤੈਨੂੰ?
ਤੁਹਾਨੂੰ ਦੱਸਿਆ ਸੀ ਬਾਹਰ ਵਾਲਾ ਹੋਇਆ ਨਹੀਂ ਟਾਈਮ, ਮੁੰਡੇ ਦੀ ਡੈਥ ਹੋਈ ਆ, ਤਾਂ ਕਰਕੇ ਘਰਾਂ ਘਰਾਂ 'ਚ ਹੀ ਲਾ ਲਿਆ। ਸਾਰਿਆਂ ਨੇ ਆਪਦੇ ਆਪਦੇ ਘਰਾਂ 'ਚ ਹੀ ਧੂਣੀ ਲਾ ਲਈ। ਰਿਉੜੀਆਂ ਨਹੀਂ, ਰਿਉੜੀਆਂ ਨਹੀਂ ਬਾਈ ਮੈਨੂੰ ਦਿਖੀਆਂ, ਮੈਂ ਤਾਂ ਗੱਚਕ ਹੀ ਲੈ ਆਇਆ ਤੇ ਮੂੰਗਫਲੀ ਲੈ ਆਇਆ। ਠੀਕ ਆ, ਇਹੀ ਖਾ ਲਓ ਹੁਣ। ਆ ਲਓ। ਜਿਵੇਂ ਜਿਵੇਂ ਮੰਮੀ ਕਹਿੰਦੀ ਮੈਂ ਦੇਖ ਕੇ ਲੈ ਕੇ ਆਉਣੀ ਆ ਅੰਦਰੋਂ।
ਇਹ ਠੰਡ
ਇਹ ਹੋਰ ਕਿਸੇ ਦੇਸ਼ 'ਚ ਨਹੀਂ ਹੈਗੇ ਆਏ ਇਹੋ ਜਿਹੇ ਤਿਉਹਾਰ ਜੋ ਆਪਣੇ ਦੇਸ਼ 'ਚ ਨੇ,
ਉੱਪਰ ਦੀ ਫੜਾ ਦੋ।
ਵੱਖਰੇ ਹੀ ਨੇ ਬਾਈ, ਸਹੀ ਗੱਲ ਆ, ਵੱਖਰੇ ਹੀ ਨੇ। ਠੀਕ ਆ ਜੀ, ਇੱਕ ਵਾਰੀ ਫੇਰ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਆਉਣ ਵਾਲੇ ਦਿਨ ਸਾਰਿਆਂ ਲਈ ਬਹੁਤ ਵਧੀਆ ਲੈ ਕੇ ਆਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇੱਕ ਜੇ ਹੁਣ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਜਿਨ੍ਹਾਂ ਨੇ ਕੀਤਾ ਉਹ ਲਾਈਕ ਅਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਇੱਕ ਵਾਰੀ ਫੇਰ ਜੀ ਸਾਰਿਆਂ ਦਾ, ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ।